ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਤੁਰੇ ਜਾਂਦੇ ਨੇ, ਪਹਾੜਾਂ ਦੇ ਇਲਾਕੇ ਨੇ, ਇੱਕ ਥਾਂ ਤੇ ਆਏ ਬੈਠੇ, ਫੇਰ ਬਹਿੰਦੇ ਨੇ, ਫੇਰ ਗਾਂਹ ਤੁਰ ਪੈਂਦੇ ਨੇ। ਭਾਈ ਮਰਦਾਨਾ ਸੱਚੇ ਪਾਤਸ਼ਾਹ ਨੂੰ ਕਹਿੰਦਾ ਹੈ, ਮਹਾਰਾਜ ਕਿਰਪਾ ਕਰ ਦਿਓ, ਤੁਰੇ ਤਾਂ ਜਾਂਦੇ ਆ ਸੱਚੇ ਪਾਤਸ਼ਾਹ, ਤੁਰ ਤੁਰ ਕੇ ਪਾਣੀ ਦੀ ਪਿਆਸ ਬੜੀ ਲੱਗੀ, ਮੈਨੂੰ ਪਾਣੀ ਪਿਆਓ। ਮਹਾਰਾਜ ਕਹਿੰਦੇ, ਮਰਦਾਨਿਆ ਅੱਗੇ ਜਾਵਾਂਗੇ, ਕੋਈ ਪਗਡੰਡੀ ਆਏਗੀ, ਬੈਠਾਂਗੇ, ਪਾਣੀ ਮਿਲੇਗਾ, ਤੁਰੀ ਚੱਲ। ਐ ਮਹਾਰਾਜ ਨਾਲ ਨਾਲ ਲਈ ਤੁਰੇ ਜਾਂਦੇ ਨੇ। ਜਦੋਂ ਭਾਈ ਮਰਦਾਨੇ ਨੂੰ ਪਿਆਸ ਲੱਗੀ, ਬਾਬਾ ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਕੁਛ ਦੂਰੀ ਤੇ ਮਹਾਰਾਜ ਜਦੋਂ ਆਏ ਗਏ ਨੇ, ਭਾਈ ਮਰਦਾਨਾ, ਮਹਾਰਾਜ ਕੀ ਹੁਕਮ ਹੈ? ਕਹਿੰਦੇ ਇੱਥੇ ਸੋਹਣੀ ਜਗ੍ਹਾ ਵੇਖ ਕੇ ਬਹਿ ਗਏ ਮਹਾਰਾਜ, ਆਸਣ ਕੀਤਾ। ਜਦੋਂ ਮਹਾਰਾਜ ਨੇ ਆਸਣ ਲਾਇਆ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਫੇਰ ਬੇਨਤੀ ਕਰਦਾ, ਮਹਾਰਾਜ ਜੀ ਜਲ ਛਕਾਓ। ਸੱਚੇ ਪਾਤਸ਼ਾਹ ਮੈਨੂੰ ਪਾਣੀ ਦੀ ਪਿਆਸ ਲੱਗੀ, ਪਾਣੀ ਪਿਆ ਦਿਓ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਖਣ ਲੱਗੇ, ਕਹਿੰਦੇ ਮਰਦਾਨਿਆ ਪਾਣੀ ਫੇਰ ਪਿਆਵਾਂਗਾ, ਪਹਿਲਾਂ ਰਬਾਬ ਵਜਾ, ਵਜਾ ਰਬਾਬ। ਕਹਿੰਦਾ ਸੱਚੇ ਪਾਤਸ਼ਾਹ ਕਿੰਨੇ ਲੰਮੇ ਸਮੇਂ ਤੋਂ ਕਹਿੰਦਾ ਹੁੰਨਾ ਵੀ ਜਲ ਛਕਾ ਦਿਓ, ਪਾਣੀ ਪਿਆ ਦਿਓ। ਉਹ ਮਹਾਰਾਜ ਰਬਾਬ ਵਜਾਉਣੀ ਦੂਰ ਦੀ ਗੱਲ, ਇੱਕ ਡਿੰਗ ਨਹੀਂ ਪੱਟੀ ਜਾਂਦੀ। ਮੈਨੂੰ ਤਾਂ ਐਂ ਲੱਗਦਾ ਪਾਣੀ ਬਿਨਾਂ ਸਵਾਸ ਹੀ ਮੁੱਕ ਜਾਣਗੇ। ਬਾਬਾ ਜੇ ਤੂੰ ਨਾ ਪਿਆਵੇਂ ਬਾਬਾ ਪਾਣੀ, ਭਾਈ ਮਰਦਾਨੇ ਨੇ ਕਿਹਾ ਸੀ ਮਹਾਰਾਜ, ਉਹ ਸੱਚੇ ਪਾਤਸ਼ਾਹ ਪਹਿਲਾਂ ਪਾਣੀ ਪਿਆਓ, ਮੈਂ ਰਬਾਬ ਫੇਰ ਵਜਾਵਾਂਗਾ। ਕਹਿੰਦੇ ਨਾ ਭਾਈ, ਸੱਚੇ ਪਾਤਸ਼ਾਹ ਨੂੰ ਕਹਿੰਦਾ ਭਾਈ ਮਰਦਾਨਾ, ਜੇ ਤੂੰ ਨਾ ਪਿਆਵੇਂ ਬਾਬਾ ਪਾਣੀ, ਮੈਥੋਂ ਨੀ ਰਬਾਬ ਵੱਜਦੀ। ਤੂੰ ਨਾ ਪਿਆਵੇਂ ਬਾਬਾ ਪਾਣੀ, ਮੈਥੋਂ ਨੀ ਰਬਾਬ ਵੱਜਦੀ।
ਜੇ ਤੂੰ ਨਾ ਪਿਆਵੇਂ ਬਾਬਾ ਪਾਣੀ, ਮੈਥੋਂ ਨੀ ਰਬਾਬ ਵੱਜਦੀ।
ਜੇ ਤੂੰ ਨਾ ਪਿਆਵੇਂ ਬਾਬਾ ਪਾਣੀ, ਮੈਥੋਂ ਨਾ ਰਬਾਬ ਵੱਜਦੀ।
ਜੇ ਤੂੰ ਨਾ ਪਿਆਵੇਂ ਬਾਬਾ ਪਾਣੀ, ਮੈਥੋਂ ਨੀ ਰਬਾਬ ਵੱਜਦੀ। ਤੂੰ ਨਾ ਪਿਆਵੇਂ ਬਾਬਾ ਪਾਣੀ, ਮੈਥੋਂ ਨੀ ਰਬਾਬ ਵੱਜਦੀ।
ਓ ਜੇ ਤੂੰ ਨਾ ਪਿਆਵੇਂ ਬਾਬਾ ਪਾਣੀ, ਮੈਥੋਂ ਨੀ ਰਬਾਬ ਵੱਜਦੀ। ਤੂੰ ਨਾ ਪਿਆਵੇਂ ਬਾਬਾ ਪਾਣੀ, ਮੈਥੋਂ ਨੀ ਰਬਾਬ ਵੱਜਦੀ।
ਜੇ ਤੂੰ ਨਾ ਪਿਆਵੇਂ ਬਾਬਾ ਪਾਣੀ, ਮੈਥੋਂ ਨੀ ਰਬਾਬ ਵੱਜਦੀ। ਜੇ ਤੂੰ ਨਾ ਪਿਆਵੇਂ।
ਬਾਬਾ ਪਾਣੀ, ਮੈਥੋਂ ਨੀ ਰਬਾਬ ਵੱਜਦੀ।
ਤੂੰ ਨਾ ਪਿਆਵੇਂ ਬਾਬਾ ਪਾਣੀ, ਮੈਥੋਂ ਨੀ ਰਬਾਬ ਵੱਜਦੀ। ਤੂੰ ਨਾ ਪਿਆਵੇਂ ਬਾਬਾ ਪਾਣੀ, ਮੈਥੋਂ ਨੀ ਰਬਾਬ ਵੱਜਦੀ।
ਮਹਾਰਾਜ ਆਖਣ ਲੱਗੇ, ਕਹਿੰਦੇ ਮਰਦਾਨਿਆ, ਜੇ ਪਾਣੀ ਪੀਣਾ ਹੈ, ਉਹ ਉੱਤੇ ਚਲਿਆ ਜਾ ਪਹਾੜੀ ਤੇ, ਜਿੱਥੇ ਮਹਾਰਾਜ ਨੇ ਉਤਾਰਾ ਕੀਤਾ ਹੈ। ਕਹਿੰਦੇ ਉੱਤੇ ਪਹਾੜੀ ਤੇ ਇੱਕ ਫਕੀਰ ਰਹਿੰਦਾ, ਵਲੀ ਕੰਧਾਰੀ ਉਹਦਾ ਨਾਮ। ਸਤ ਬਚਨ ਮਹਾਰਾਜ। ਵਲੀ ਕੰਧਾਰੀ ਉਹਦਾ ਨਾਮ ਏ, ਤੇ ਜਾ ਕੇ ਉੱਥੋਂ ਪਾਣੀ ਪੀ ਆ। ਸਤ ਬਚਨ ਮਹਾਰਾਜ। ਮਹਾਰਾਜ, ਪਾਣੀ ਮਿਲ ਜਾਏਗਾ? ਕਹਿੰਦੇ ਮਿਲ ਜਾਏਗਾ। ਵਲੀ ਕੰਧਾਰੀ ਦਾ ਇੱਕ ਬਹੁਤ ਵੱਡਾ ਕੁੰਡ ਸੀ, ਬਹੁਤ ਵੱਡਾ, ਲੋਕੀ ਪਾਣੀ ਭਰਦੇ ਸੀ, ਪੂਜਾ ਕਰਦੇ ਸੀ, ਉਹਨੂੰ ਮੰਨਦੇ ਸੀ, ਸਾਰੇ ਸਿਜਦੇ ਕਰਦੇ ਸੀ। ਪਾਣੀ ਦੇ ਕੁੰਡ ਤੇ ਫਕੀਰ ਆਏ ਮਾਲਕ ਬਣ ਕੇ ਬੈਠਾ ਹੈ। ਭਾਈ ਮਰਦਾਨਾ ਜਦੋਂ ਮਹਾਰਾਜ ਦਾ ਹੁਕਮ ਮੰਨ ਕੇ ਆਏ, ਡਿੱਗਦਾ ਢਹਿੰਦਾ ਪਹਾੜੀ ਤੇ ਪਹੁੰਚਿਆ, ਤੇ ਜਾ ਕੇ ਜਦੋਂ ਭਾਈ ਮਰਦਾਨਾ ਆਏ ਪਾਣੀ ਪੀਣ ਲੱਗਾ ਨਾ, ਛੱਪੜੀ ਵੇਖੀ, ਉਹ ਕੁੰਡ ਵੇਖਿਆ ਪਾਣੀ ਦਾ। ਜਦੋਂ ਭਾਈ ਮਰਦਾਨਾ ਪਾਣੀ ਪੀਣ ਲੱਗਿਆ ਐ ਝੁਕ ਕੇ, ਵਲੀ ਕੰਧਾਰੀ ਨੇ ਜਿੱਥੇ ਲੋਕ ਪਾਣੀ ਭਰਦੇ ਨੇ, ਲੋਕੀ ਪਾਣੀ ਪੀਂਦੇ ਨੇ, ਤੇ ਇੱਕਦਮ ਨਿਗਾਹ ਗਈ ਭਾਈ ਮਰਦਾਨੇ ਵੱਲ। ਵਲੀ ਕੰਧਾਰੀ ਕਹਿੰਦਾ ਹੈ, ਕਹਿੰਦਾ ਗੱਲ ਸੁਣ, ਕੌਣ ਹੈ ਤੂੰ? ਇੱਕਦਮ ਰੋਕਤਾ, ਕੌਣ ਹੈ ਤੂੰ? ਕਹਿੰਦਾ ਜੀ ਮੈਂ ਮਰਦਾਨਾ। ਕਿੱਥੋਂ ਆਇਆ? ਪਾਣੀ ਪੀਣ ਲੱਗਿਆ ਮੇਰੇ ਤੋਂ ਪੁੱਛਿਆ ਹੈ ਤੂੰ? ਵਲੀ ਕੰਧਾਰੀ ਬੋਲਦਾ ਹੈ। ਉਹ ਕਹਿੰਦਾ ਜੀ ਸਾਰੇ ਲੋਕ ਪਾਣੀ ਪੀਂਦੇ ਨੇ, ਸਾਰੇ ਲੋਕ ਪਾਣੀ ਭਰ ਕੇ ਲਿਜਾਂਦੇ ਨੇ, ਮੈਂ ਵੀ ਪੀਣ ਆ ਗਿਆ। ਹੈ ਕੌਣ? ਕਹਿੰਦਾ ਮੈਂ ਸਤਿਗੁਰੂ ਗੁਰੂ ਨਾਨਕ ਨਿਰੰਕਾਰੀ ਦਾ ਸਿੱਖ ਹਾਂ। ਠੀਕ ਹੈ। ਮੇਰੇ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਇਸ ਧਰਤੀ ਤੇ ਆਏ ਨੇ। ਹੁਣ ਵਲੀ ਕੰਧਾਰੀ ਨੇ, ਮਹਾਰਾਜ ਦਾ ਤਾਂ ਨਾਮ ਚੌਹਾਂ ਕੁੰਟਾਂ 'ਚ ਜਾਣਿਆ ਜਾਂਦਾ ਸੀ, ਸਾਰੇ ਹੀ ਜਾਣਦੇ ਸੀ। ਵਲੀ ਕੰਧਾਰੀ ਕਹਿੰਦਾ ਹੈ, ਕਹਿੰਦਾ ਗੱਲ ਸੁਣ, ਉਹ ਤੇਰੀ ਜਾਤ ਕੀ? ਵੇਖਣ ਨੂੰ ਮੈਨੂੰ ਮੁਸਲਮਾਨ ਲੱਗਦਾ ਹੈ ਤੂੰ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਧਿਆਨ ਧਰ ਕੇ ਕਹਿੰਦਾ ਹੈ, ਮੈਂ ਭਾਈ ਮਰਦਾਨਾ ਕਹਿੰਦਾ ਹਾਂ ਮੁਸਲਮਾਨ, ਮੈਂ ਮਹਾਰਾਜ ਦੀ ਕੀਰਤੀ ਕਰਨਾ, ਮਹਾਰਾਜ ਦੇ ਨਾਲ ਰਹਿਣਾ। ਸਾਧ ਸੰਗਤ ਜੀ, ਉਹ ਵਲੀ ਕੰਧਾਰੀ ਕਹਿੰਦਾ ਹੈ, ਕਹਿੰਦਾ ਗੱਲ ਸੁਣ, ਹੋ ਕੇ ਮੁਸਲਮਾਨ ਚੇਲਾ ਕਿਹਦਾ ਬਣਿਆ ਫਿਰਦਾ?
ਉਹ ਗੱਲ ਸੁਣ, ਤੂੰ ਪਾਣੀ ਪੀਣਾ ਏ? ਕਹਿੰਦਾ ਹਾਂ। ਛੱਡ ਗੁਰੂ ਨਾਨਕ ਦਾ ਖਹਿੜਾ। ਭਾਈ ਮਰਦਾਨਾ ਕਹਿੰਦਾ, ਦੱਸੋ ਜੀ, ਬਲੀ ਕੰਧਾਰੀ ਕਹਿੰਦਾ ਛੱਡ ਗੁਰੂ ਨਾਨਕ ਦਾ ਖਹਿੜਾ, ਜੇ ਤੂੰ ਪਾਣੀ ਪੀਣਾ ਏ, ਮੇਰਾ ਚੇਲਾ ਬਣ ਜਾ, ਇੱਥੇ ਮੇਰੇ ਕੋਲ ਆ ਜਾ, ਮੇਰਾ ਚੇਲਾ ਬਣ ਜਾ। ਸਾਧ ਸੰਗਤ ਜੀ, ਉਸ ਵੇਲੇ ਭਾਈ ਮਰਦਾਨੇ ਨੂੰ ਕਹਿੰਦਾ, ਜੇ ਨਹੀਂ ਬਣਦਾ, ਪਾਣੀ ਤੋਂ ਪਿੱਛੇ ਹਟ ਜਾ, ਤੈਨੂੰ ਕੋਈ ਅਧਿਕਾਰ ਨਹੀਂ ਪਾਣੀ ਪੀਣ ਦਾ। ਭਾਈ ਮਰਦਾਨਾ ਕਹਿੰਦਾ, ਗੱਲ ਸੁਣੋ ਐ ਫਕੀਰ ਸਾਈਂ, ਬਲੀ ਕੰਧਾਰੀ ਜੀ, ਗੁਰੂ ਨਾਨਕ ਦੇ ਚਰਨਾਂ ਨਾਲ ਲੱਗੀ ਏ ਤੇ ਗੁਰੂ ਨਾਨਕ ਦੇ ਚਰਨਾਂ ਨਾਲ ਨਿਭਾਵਾਂਗਾ ਮੈਂ। ਜੇ ਤੁਸੀਂ ਕਹਿੰਦੇ ਹੋ ਪਾਣੀ ਪਿੱਛੇ ਮੈਂ ਬਾਬਾ ਨਾਨਕ ਛੱਡ ਦਿਆਂ, ਕਹਿੰਦਾ ਕੱਲ੍ਹ ਮਰਦਾ ਭਾਵੇਂ ਪਾਣੀ ਬਿਨਾਂ ਹੁਣ ਮਰ ਜਾਂ, ਪਰ ਬਾਬਾ ਨਾਨਕ ਨਹੀਂ ਛੱਡਿਆ ਜਾਂਦਾ, ਮੈਂ ਨਹੀਂ ਛੱਡ ਸਕਦਾ ਮਹਾਰਾਜ। ਜੇ ਨਹੀਂ ਛੱਡ ਸਕਦਾ, ਕਹਿੰਦੇ ਪਿੱਛੇ ਮੁੜ ਜਾ, ਚਲਿਆ ਜਾ ਵਾਪਸ। ਭਾਈ ਮਰਦਾਨਾ ਨਾ ਡਿੱਗਦਾ ਢਹਿੰਦਾ ਥੱਲੇ ਆ ਗਿਆ। ਜਦੋਂ ਡਿੱਗਦਾ ਢਹਿੰਦਾ ਥੱਲੇ ਆਇਆ ਤੇ ਮਹਾਰਾਜ ਆਖਣ ਲੱਗੇ, ਮਰਦਾਨਿਆ, ਪੀ ਆਇਆ ਪਾਣੀ? ਤੇਰੀ ਪਿਆਸ ਬੁਝ ਗਈ? ਕਹਿੰਦਾ, ਮਹਾਰਾਜ, ਪਾਣੀ ਕਾਹਦਾ ਪੀਣਾ ਹੈ? ਉਹ ਸੱਚੇ ਪਾਤਸ਼ਾਹ, ਤੁਹਾਡੇ ਕਹੇ ਤੇ ਮੈਂ ਗਿਆ ਸੀ ਉੱਥੇ, ਤੁਹਾਡੇ ਕਹੇ ਤੇ। ਫੇਰ ਮਹਾਰਾਜ, ਜਿਹੜਾ ਫਕੀਰ ਬਲੀ ਕੰਧਾਰੀ ਉੱਥੇ ਬੈਠਾ ਹੈ, ਉਹ ਬੜਾ ਹੰਕਾਰੀ ਫਕੀਰ ਏ। ਸੱਚੇ ਪਾਤਸ਼ਾਹ, ਉਹ ਕਹਿੰਦਾ ਵੀ ਮੇਰਾ ਚੇਲਾ ਬਣ ਜਾ, ਤਾਂ ਪਾਣੀ ਦਿਆਂਗਾ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮਹਾਰਾਜ ਕਹਿੰਦੇ, ਪਾਣੀ ਪੀ ਕੇ ਪਿਆਸ ਬੁਝਾ ਲੈਣੀ ਸੀ। ਕਹਿੰਦਾ, ਮਹਾਰਾਜ, ਪਾਣੀ ਕਿਵੇਂ ਪੀਂਦਾ ਮੈਂ? ਉਹ ਮਹਾਰਾਜ ਜੀ, ਉਹ ਕਹਿੰਦਾ ਪਾਣੀ ਬਦਲੇ। ਮਹਾਰਾਜ, ਗਿਆ ਤਾਂ ਸੀ, ਪਾਣੀ ਨਹੀਂ ਦਿੱਤਾ। ਪਾਣੀ ਜਦੋਂ ਪੀਣ ਲੱਗਿਆ ਤੇ ਮੈਨੂੰ ਸਵਾਲ ਜਵਾਬ ਕੀਤੇ। ਉਹ ਕਹਿੰਦਾ, ਗੁਰੂ ਨਾਨਕ ਦਾ ਖਹਿੜਾ ਛੱਡ ਕੇ ਮੇਰਾ ਚੇਲਾ ਬਣ ਜਾ। ਮਹਾਰਾਜ ਕਹਿੰਦੇ, ਫਿਰ ਬਣ ਜਾਣਾ ਸੀ, ਪਿਆਸਾ ਵੀ ਤਾਂ ਰਹਿ ਰਿਹਾ ਨਾ। ਉਹ ਨਾ ਮਹਾਰਾਜ, ਸੱਚੇ ਪਾਤਸ਼ਾਹ, ਤੁਹਾਡੇ ਬਿਨਾਂ ਮੇਰਾ ਕੌਣ ਹੈ? ਇੱਕ ਪਾਣੀ ਪਿੱਛੇ ਤੁਹਾਡਾ ਖਹਿੜਾ ਨਹੀਂ ਛੱਡਿਆ ਜਾਣਾ। ਸੱਚੇ ਪਾਤਸ਼ਾਹ, ਮੈਨੂੰ ਪਿਆਸ ਬੜੀ ਲੱਗੀ, ਇੱਕ ਮੇਰਾ ਹੱਲ ਕਰੋ ਕੋਈ, ਪਾਣੀ ਪਿਆਓ। ਮਹਾਰਾਜ ਕਹਿੰਦੇ, ਅੱਛਾ, ਇੱਕ ਕੰਮ ਕਰ, ਇੱਕ ਵਾਰੀ ਹੋਰ ਜਾ ਕੇ ਆ, ਫੇਰ ਮੰਗ ਜਾ ਕੇ ਪਾਣੀ।
ਸਾਧ ਸੰਗਤ, ਭਾਈ ਮਰਦਾਨਾ ਮਹਾਰਾਜ ਨੂੰ ਕਹਿੰਦਾ, ਇੱਕ ਤਾਂ ਪਿਆਸਾ ਮੈਂ, ਇੱਕ ਡਿੱਗਦਾ ਢਹਿੰਦਾ ਪਹਿਲਾਂ ਉੱਤੇ ਗਿਆ, ਮਹਾਰਾਜ ਹੁਣ ਫੇਰ ਦੁਬਾਰਾ ਜਾਵਾਂ? ਜੇ ਨਾ ਦਿੱਤਾ ਫੇਰ? ਕਹਿੰਦੇ ਤੂੰ ਜਾ ਇੱਕ ਵਾਰੀ ਹੋਰ ਮਰ। ਭਾਈ ਮਰਦਾਨਾ ਡਿੱਗਦਾ ਢਹਿੰਦਾ ਜਦੋਂ ਫੇਰ ਬਲੀ ਕੰਧਾਰੀ ਦੀ ਪਹਾੜੀ ਤੇ ਚੜ੍ਹਿਆ, ਲੋਕੀ ਪਾਣੀ ਭਰਦੇ ਨੇ, ਫੇਰ ਪਾਣੀ ਪੀਣ ਲੱਗਾ ਤੇ ਬਲੀ ਕੰਧਾਰੀ ਫੇਰ ਗਲ ਪੈ ਗਿਆ। ਉਹ ਕਹਿੰਦਾ, ਤੈਨੂੰ ਰੋਕਿਆ ਸੀ, ਫੇਰ ਆ ਗਿਆ। ਮਰਦਾਨਿਆ, ਤੈਨੂੰ ਇੱਥੇ ਪਾਣੀ ਪੀਣ ਦਾ ਕੋਈ ਅਧਿਕਾਰ ਨਹੀਂ, ਪਿੱਛੇ ਚਲਿਆ ਜਾ। ਆਖਣ ਲੱਗਾ, ਮੈਂ ਆਪਣੇ ਗੁਰੂ ਨਾਨਕ ਦਾ ਹੁਕਮ ਮੰਨ ਕੇ ਆਇਆ, ਮੈਨੂੰ ਪਾਣੀ ਪੀ ਲੈਣ ਦੇ, ਮੇਰੀ ਪਿਆਸ ਬੁਝ ਜੇਗੀ। ਪਹਿਲਾਂ ਵੀ ਪਾਣੀ ਹੱਥੋਂ ਤੂੰ ਐਵੇਂ ਮੋੜਤਾ, ਹੁਣ ਫੇਰ ਮੋੜੀ ਜਾਂਦਾ। ਕਹਿੰਦਾ, ਤੈਨੂੰ ਕਿਹਾ ਤਾਂ ਹੈ, ਮੇਰਾ ਚੇਲਾ ਬਣ ਜਾ। ਸੁਣਿਓ, ਮੇਰਾ ਚੇਲਾ ਬਣ ਜਾ, ਇੱਥੋਂ ਤੱਕ ਕਹਿੰਦਾ ਹੈ। ਕਹਿੰਦਾ, ਵੇਖ, ਗੁਰੂ ਨਾਨਕ ਨਾਲ ਤੂੰ ਕਦੇ ਭੁੱਖਾ ਰਹਿਣਾ, ਪਿਆਸਾ ਰਹਿਣਾ, ਦਿਨ ਕਿਤੇ ਰਾਤ ਕਿਤੇ। ਕਹਿੰਦਾ, ਇਹ ਜਿਹੜਾ ਇਲਾਕਾ ਹੈ, ਸਾਰੇ ਇਲਾਕੇ 'ਚ ਮੇਰੀ ਪੂਜਾ ਹੈ, ਲੋਕੀ ਮੈਨੂੰ ਮੱਥੇ ਟੇਕਦੇ ਨੇ, ਸਿਜਦੇ ਕਰਦੇ ਨੇ। ਜੇ ਮੇਰਾ ਚੇਲਾ ਬਣੇਗਾ, ਮੇਰਾ ਹੋ ਜਾਏਗਾ, ਇਹ ਚੇਤੇ ਰੱਖੀਂ, ਮੇਰੇ ਮਰਨ ਤੋਂ ਬਾਅਦ ਕੁੰਡ ਦਾ ਮਾਲਕ ਵੀ ਤੂੰ ਹੋਏਗਾ। ਤੂੰ ਹੋਏਗਾ ਕੁੰਡ ਦਾ ਮਾਲਕ, ਤੈਨੂੰ ਦੇ ਦਿਆਂਗਾ, ਤੈਨੂੰ ਲੋਕੀ ਪੂਜਿਆ ਕਰਨਗੇ। ਸਾਧ ਸੰਗਤ ਜੀ, ਉਹ ਕਹਿੰਦਾ, ਗੱਲ ਸੁਣ, ਤੂੰ ਕਹਿੰਦਾ ਤੇਰਾ ਚੇਲਾ ਬਣ ਜਾ, ਬਲੀ ਕੰਧਾਰੀਆ, ਤੇਰਾ ਚੇਲਾ ਬਣਾਂ? ਆਪਣੇ ਵੱਲ ਵੇਖ ਤੇ ਮੇਰੇ ਗੁਰੂ ਨਾਨਕ ਵੱਲ ਵੇਖ। ਤੇਰੇ ਚਿਹਰੇ ਵੱਲ ਵੇਖ ਕੇ, ਤੇਰੇ ਚਿਹਰੇ ਵੱਲ ਵੇਖ ਕੇ ਐਂ ਲੱਗਦਾ ਪਤਾ ਨਹੀਂ ਕਿੱਡਾ ਕੁ ਹੰਕਾਰੀ ਫਕੀਰ ਹੈ ਤੂੰ। ਤੇਰਾ ਹੰਕਾਰ ਤੇਰੇ ਚਿਹਰੇ ਤੋਂ ਝਲਕਦਾ ਹੈ। ਤੂੰ ਕਹਿੰਦਾ ਚੇਲਾ ਬਣ ਜਾ ਮੇਰਾ, ਓ ਮੇਰੇ ਗੁਰੂ ਨਾਨਕ ਦਾ ਮੁਖੜਾ ਤਾਂ ਤੱਕ ਆ ਕੇ ਇੱਕ ਵਾਰੀ। ਦਰਸ਼ਨ ਤਾਂ ਕਰ ਮੇਰੇ ਗੁਰੂ ਨਾਨਕ ਦੇ। ਤੇਰੇ ਮੂੰਹ ਵੱਲ ਵੇਖਣ ਨੂੰ ਜੀ ਨਹੀਂ ਕਰਦਾ। ਮੇਰੇ ਗੁਰੂ ਨਾਨਕ ਦੇ ਜਦੋਂ ਦਰਸ਼ਨ ਕਰੀਦਾ ਨਾ, ਭੁੱਖਾਂ ਲਹਿੰਦੀਆਂ ਨੇ ਮਹਾਰਾਜ ਦੇ ਦਰਸ਼ਨ। ਮੈਂ ਤੈਨੂੰ ਕੱਲ੍ਹ ਵੀ ਕਿਹਾ ਸੀ ਵੀ ਮਰਦਾ ਮਰ ਜਾਵਾਂਗਾ, ਤੇਰਾ ਚੇਲਾ ਨਹੀਂ ਬਣਨਾ। ਬਿਨਾਂ ਪਾਣੀ ਤੋਂ ਵਾਪਸ ਮੁੜ ਆਇਆ, ਪਿੱਛੇ ਮੁੜ ਆਇਆ। ਸਾਧ ਸੰਗਤ ਜੀ, ਜਦੋਂ ਆਏ ਪਿੱਛੇ ਮੁੜ ਕੇ ਆਇਆ, ਮਹਾਰਾਜ ਕਹਿੰਦੇ, ਪੀ ਆਇਆ ਪਾਣੀ? ਕਹਿੰਦਾ, ਮਹਾਰਾਜ, ਕਿਹੜਾ ਪਾਣੀ ਪਿਆਇਆ? ਕੁਛ ਵੀ ਨਹੀਂ। ਮਹਾਰਾਜ ਕਹਿੰਦਾ, ਮੇਰਾ ਚੇਲਾ ਬਣ ਜਾ। ਮਰਦਾਨਿਆ ਬਣ ਜਾਣਾ ਸੀ ਫਿਰ। ਓ ਸੱਚੇ ਪਾਤਸ਼ਾਹ, ਕਈ ਵਾਰ ਮੈਂ ਤੁਹਾਡੇ ਨਾਲ ਲੜ ਪੈਂਦਾ, ਗੁੱਸੇ ਗਿਲੇ ਹੋ ਜਾਂਦਾ। ਮਹਾਰਾਜ, ਦੋ ਘੜੀਆਂ ਵਾਸਤੇ ਨਾਰਾਜ਼ ਜ਼ਰੂਰ ਹੋ ਜਾਂਦਾ, ਪਰ ਤੁਹਾਡੇ ਬਿਨਾਂ ਮੇਰਾ ਸਰਦਾ ਨਹੀਂ। ਤੁਹਾਡੇ ਬਿਨਾਂ ਹੈ ਕੌਣ ਮੇਰਾ? ਸੱਚੇ ਪਾਤਸ਼ਾਹ ਕਹਿੰਦੇ, ਦੱਸ ਫਿਰ। ਮਹਾਰਾਜ, ਮੈਂ ਤਾਂ ਪਿਆਸਾ ਹੀ ਮਰ ਜਾਵਾਂਗਾ, ਮੈਨੂੰ ਨਹੀਂ ਪਾਣੀ ਮਿਲਣਾ। ਮਹਾਰਾਜ ਆਖਣ ਲੱਗੇ, ਮਰਦਾਨਿਆ, ਕੀ ਚਾਹੁੰਦਾ ਹੈ? ਕਹਿੰਦਾ, ਬਾਬਾ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਹੈ, ਦੁੱਧ ਕੋਧਰੇ ਚੋਂ ਕੱਢਣਾ ਜਾਣਦਾ ਹੈ, ਕਿਉਂ ਪਾਣੀ ਤੋਂ ਰਿਹੋ ਟਰਕਾ ਬਾਬਾ? ਤੂੰ ਚਾਹੇ ਕੋਧਰੇ ਚੋਂ ਦੁੱਧ ਕੱਢ ਸਕਦਾ ਹੈ, ਤੇ ਮੈਨੂੰ ਪਾਣੀ ਤੋਂ ਪਿਆਸਾ ਕਿਉਂ ਰੱਖਿਆ? ਗੁਰੂ ਨਾਨਕ ਸਾਹਿਬ ਆਖਣ ਲੱਗੇ, ਕਹਿੰਦੇ, ਪਾਣੀ ਪੀਣਾ? ਹਾਂ ਮਹਾਰਾਜ। ਕਹਿੰਦੇ, ਲੈ ਇੱਕ ਕੰਮ ਕਰ ਫਿਰ, ਮੇਰੇ ਕਹੇ ਤੇ ਇੱਕ ਵਾਰੀ ਹੋਰ ਜਾ ਆ। ਕਹਿੰਦਾ, ਮਹਾਰਾਜ, ਦੋ ਵਾਰੀ ਜਾ ਆਇਆ, ਡਿੱਗਦਾ ਢਹਿੰਦਾ, ਮੇਰੇ ਤਾਂ ਪ੍ਰਾਣ ਹੀ ਮੁੱਕ ਜਾਣਗੇ, ਹੁਣ ਕਿੱਥੋਂ ਜਾਇਆ ਜਾਣਾ? ਕਹਿੰਦੇ, ਇੱਕ ਵਾਰੀ ਚਲਿਆ ਜਾ, ਜਾ ਕੇ ਮੰਗ ਆ ਪਾਣੀ। ਤੀਜੀ ਵਾਰੀ ਵੀ ਮਹਾਰਾਜ ਦਾ ਬਚਨ ਮੰਨ ਕੇ ਭਾਈ ਮਰਦਾਨਾ ਜਦੋਂ ਪਾਣੀ ਪੀਣ ਗਿਆ ਸੀ ਨਾ, ਵਲੀ ਕੰਧਾਰੀ ਨੇ ਪਾਣੀ ਨਹੀਂ ਸੀ ਦਿੱਤਾ, ਝਿੜਕਾਂ ਮਾਰ ਕੇ ਪਿੱਛੇ ਭਜਾਤਾ ਸੀ। ਜਦੋਂ ਤੀਜੀ ਵਾਰ ਵੀ ਖਾਲੀ ਹੱਥ ਆ ਗਿਆ, ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਬਹਿ ਜਾ। ਨਹੀਂ ਦਿੱਤਾ ਪਾਣੀ? ਨਾ ਮਹਾਰਾਜ। ਉਹ ਤਾਂ ਬੜਾ ਹੰਕਾਰੀ ਫਕੀਰ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਆਖਣ ਲੱਗੇ, ਮਰਦਾਨਿਆ, ਪਾਣੀ ਪੀਣਾ ਹੈ? ਹਾਂ ਮਹਾਰਾਜ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਲੈ ਫਿਰ ਓ ਵੇਖ ਸਾਹਮਣੇ। ਆਏਂ ਮਹਾਰਾਜ ਨੇ ਉੱਤੇ ਨੂੰ ਹੱਥ ਕੀਤਾ, ਮਰਦਾਨਿਆ, ਓ ਵੇਖ ਪਾਣੀ ਤੁਰਿਆ ਆਉਂਦਾ ਥੱਲੇ ਨੂੰ, ਪੀ ਰੱਜ ਰੱਜ ਕੇ ਪਾਣੀ। ਸਾਧ ਸੰਗਤ ਜੀ, ਝਰਨਾ ਵਹਿ ਤੁਰਿਆ ਪਾਣੀ ਦਾ, ਆਏਂ ਪਾਣੀ ਤੁਰਿਆ ਆਉਂਦਾ ਹੈ। ਮਰਦਾਨਾ, ਜਿਹੜਾ ਬੰਦਾ ਪਿਆਸਾ ਹੈ, ਉਹਨੂੰ ਪਤਾ ਹੈ ਪਿਆਸ ਕੀ ਚੀਜ਼ ਹੈ। ਇੰਨਾ ਖੁਸ਼ ਹੋਇਆ, ਕਹਿੰਦਾ, ਤਿੰਨ ਵਾਰੀ ਜਾ ਕੇ ਆਇਆ, ਮਿੰਨਤਾਂ ਕੀਤੀਆਂ, ਆਹ ਮੇਰੇ ਬਾਬੇ ਦੀ ਕਰਾਮਾਤ, ਇਹ ਮੇਰੇ ਗੁਰੂ ਨਾਨਕ ਦੀ ਵਡਿਆਈ। ਭਾਈ ਮਰਦਾਨੇ ਨੂੰ ਕਹਿੰਦਾ, ਪੀ ਰੱਜ ਰੱਜ ਕੇ ਪਾਣੀ। ਜਦੋਂ ਪਾਣੀ ਐਂ ਝਰਨਾ ਵਹਿੰਦਾ ਹੈ, ਐਂ ਬੁੱਕ ਭਰ ਕੇ ਰੱਜ ਰੱਜ ਕੇ ਪਾਣੀ ਪੀਂਦਾ ਹੈ ਭਾਈ ਮਰਦਾਨਾ। ਜਦੋਂ ਉਹ ਕੁੰਡ ਖਾਲੀ ਹੋਣ ਲੱਗਿਆ, ਸਾਰਾ ਪਾਣੀ ਥੱਲੇ ਨੂੰ ਖਿੱਚਿਆ। ਸਾਧ ਸੰਗਤ ਜੀ, ਵਲੀ ਕੰਧਾਰੀ ਨੇ ਕ੍ਰੋਧ ਵਿੱਚ ਆ ਕੇ ਉੱਤੇ ਖੜ੍ਹ ਕੇ ਇੱਕ ਬਹੁਤ ਵੱਡਾ ਪੱਥਰ ਨੂੰ ਧੱਕਾ ਮਾਰਿਆ। ਗੁੱਸੇ 'ਚ ਆ ਕੇ, ਕ੍ਰੋਧੀ ਹੋ ਕੇ ਕਹਿੰਦਾ, ਥੱਲੇ ਆਉਣਗੇ, ਮਰ ਜਾਣਗੇ। ਜਦੋਂ ਐਂ ਪੱਥਰ ਨੂੰ ਧੱਕਾ ਮਾਰਿਆ, ਉੱਤੋਂ ਪੱਥਰ ਸਿੱਟਿਆ, ਭਾਈ ਮਰਦਾਨਾ ਪਾਣੀ ਪੀਂਦਾ ਸੀ ਤੇ ਪਾਣੀ ਪੀਂਦਾ ਪੀਂਦਾ ਇੱਕਦਮ ਪਿੱਛੇ ਹਟ ਗਿਆ।
ਸੱਚੇ ਪਾਤਸ਼ਾਹ, ਮਰਦਾਨਿਆ ਪਾਣੀ ਪੀਂਦਾ ਕਿਉਂ ਨਹੀਂ? ਕਹਿੰਦਾ, ਮਹਾਰਾਜ, ਉਹ ਵੇਖੋ, ਵਲੀ ਕੰਧਾਰੀ ਨੇ ਐਡੀ ਚਾਲ ਚੱਲੀ ਏ, ਉਹਦਾ ਕੁੰਡ ਪਾਣੀ ਦਾ ਖਾਲੀ ਕਰਤਾ ਤੁਸੀਂ। ਉਹ ਮਹਾਰਾਜ ਸਾਨੂੰ ਮਾਰਨ ਵਾਸਤੇ ਪੱਥਰ ਸਿੱਟਿਆ, ਪੱਥਰ ਰੁੜ੍ਹਿਆ ਆਉਂਦਾ ਏ। ਮਹਾਰਾਜ ਆਖਣ ਲੱਗੇ, ਮਰਦਾਨਿਆ, ਤੂੰ ਨਾ ਚਿੰਤਾ ਕਰ, ਤੂੰ ਰੱਜ ਰੱਜ ਕੇ ਪਾਣੀ ਪੀ, ਪੱਥਰ ਤੇਰਾ ਕੁਛ ਨਹੀਂ ਵਿਗਾੜਦਾ। ਕਹਿੰਦਾ, ਮਹਾਰਾਜ ਜੀ, ਬਗਾਨੇ ਦੇਸ਼ ਵਿੱਚ ਤੁਰੇ ਫਿਰਦੇ ਆਂ, ਸਾਨੂੰ ਤਾਂ ਰੋਣਾ ਕੁਰਲਾਉਣਾ ਵੀ ਨਹੀਂ ਕਿਸੇ ਨੇ, ਇੱਥੇ ਕਿਵੇਂ ਬਚਾਂਗੇ? ਗੁਰੂ ਨਾਨਕ ਸਾਹਿਬ ਮਹਾਰਾਜ ਇੱਕੋ ਗੱਲ ਕਹਿੰਦੇ ਨੇ, ਮਰਦਾਨਿਆ, ਵੇਖ ਮਰਦਾਨਿਆ, ਤੂੰ ਰੰਗ ਕਰਤਾਰ ਦੇ, ਵੇਖ ਮਰਦਾਨਿਆ, ਤੂੰ ਰੰਗ ਕਰਤਾਰ ਦੇ।
ਵੇਖ ਮਰਦਾਨਿਆ, ਰੰਗ ਕਰਤਾਰ ਦੇ, ਵੇਖ ਮਰਦਾਨਿਆ, ਰੰਗ ਕਰਤਾਰ ਦੇ।
ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ। ਮਰਦਾਨਿਆ, ਤੂੰ ਪਰਵਾਹ ਨਾ ਕਰ, ਪਾਣੀ ਪੀ ਰੱਜ ਰੱਜ ਕੇ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਭਾਈ ਮਰਦਾਨਾ ਪਾਣੀ ਪੀਂਦਾ ਏ, ਪਰਵਾਹ ਨਾ ਕਰ। ਸਾਧ ਸੰਗਤ ਜੀ, ਜਦੋਂ ਆਏ ਪੱਥਰ ਮਹਾਰਾਜ ਦੇ ਨੇੜੇ ਆਇਆ, ਵੱਜਣ ਲੱਗਾ ਏ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੀ। ਸੱਚੇ ਪਾਤਸ਼ਾਹ ਨੇ ਆਏਂ ਪੰਜਾ ਲਾ ਕੇ ਪੱਥਰ ਰੋਕਿਆ। ਉਹ ਹੱਥ ਐਂ ਲਾਇਆ, ਪੰਜਾ ਲਾਇਆ। ਸਾਧ ਸੰਗਤ ਜੀ, ਪੱਥਰ ਤੇ ਗੁਰੂ ਨਾਨਕ ਦਾ ਪੰਜਾ ਲੱਗਦਿਆਂ ਸਾਰ ਐਂ ਪੰਜਾ ਧਸ ਗਿਆ। ਗੁਰੂ ਨਾਨਕ ਦੇ ਚਰਨਾਂ ਦੀ ਛੋਹ ਮਿਲ ਗਈ। ਗੁਰੂ ਨਾਨਕ ਦੇ ਹੱਥ ਉਸ ਪੱਥਰ ਤੇ ਲੱਗ ਗਏ। ਪੱਥਰ ਨੇ ਵਿਗਾੜਨਾ ਤਾਂ ਕੀ ਸੀ, ਗੁਰੂ ਨਾਨਕ ਦੇ ਹੱਥ ਨਾਲ ਲੱਗ ਕੇ ਪੱਥਰ ਵੀ ਮੋਮ ਹੋ ਗਿਆ, ਆਏਂ ਹੱਥ ਵਿੱਚ ਧਸ ਗਿਆ। ਸਾਧ ਸੰਗਤ ਜੀ, ਕੁਛ ਨਹੀਂ ਵਿਗਾੜ ਸਕਿਆ। ਵਲੀ ਕੰਧਾਰੀ ਕਹਿੰਦਾ ਏ, ਐਡਾ ਪੱਥਰ ਡੇਗਿਆ, ਪਹਿਲਾਂ ਮੇਰਾ ਪਾਣੀ ਖਿੱਚ ਲਿਆ, ਜਿਹਦੇ ਕਰਕੇ ਮਾਣ ਸੀ ਮੈਨੂੰ, ਲੋਕੀ ਪੂਜਦੇ ਸੀ। ਹੁਣ ਪੱਥਰ ਸਿੱਟਿਆ ਤੇ ਵਿਗਾੜ ਕੁਛ ਨਹੀਂ ਸਕਿਆ। ਇਹ ਕੋਈ ਆਮ ਫਕੀਰ ਨਹੀਂ, ਇਹ ਤਾਂ ਬਾਹਲਾ ਵੱਡਾ ਫਕੀਰ ਲੱਗਦਾ, ਇਹ ਤਾਂ ਕੋਈ ਬਹੁਤ ਵੱਡਾ ਮਹਾਂਪੁਰਸ਼ ਹੈ ਬਈ। ਚੱਲੀਏ, ਤੀਜੀ ਵਾਰ ਨਿਮਾਣਾ ਹੋ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਆ ਗਿਆ।
ਆਏਂ ਹੱਥ ਜੋੜੇ। ਬਲੀ ਕੰਧਾਰੀ ਜਦੋਂ ਆਇਆ, ਮਹਾਰਾਜ ਕਹਿੰਦੇ ਨੇ, ਬਲੀ ਕੰਧਾਰੀ ਕਹਿੰਦਾ, ਤੁਸੀਂ ਮੇਰਾ ਪਾਣੀ ਖਿੱਚ ਲਿਆ। ਕਹਿੰਦੇ, ਤੂੰ ਪੱਥਰ ਮਾਰਿਆ। ਗੱਲ ਸੁਣ, ਤੂੰ ਭਜਨ ਕਰਦਾ ਹੈਂ, ਬੰਦਗੀ ਕਰਦਾ ਹੈਂ, ਫਕੀਰ ਹੋ ਕੇ ਉਹ ਇੱਕ ਪਾਣੀ ਦਾ ਹੀ ਮਾਣ ਕਰੀ ਜਾਂਦਾ ਹੈਂ, ਲੋਕਾਂ ਨੂੰ ਤੰਗ ਕਰਦਾ ਹੈਂ। ਭਾਈ ਮਰਦਾਨਾ ਤਿੰਨ ਵਾਰੀ ਗਿਆ, ਤੂੰ ਪਾਣੀ ਨਹੀਂ ਪੀਣ ਦਿੱਤਾ, ਤੂੰ ਕਾਹਦਾ ਫਕੀਰ ਹੈ? ਹੱਥ ਜੋੜ ਕੇ ਕਹਿੰਦਾ, ਮਹਾਰਾਜ ਭੁੱਲ ਹੋ ਗਈ, ਮੈਨੂੰ ਨਹੀਂ ਸੀ ਪਤਾ ਐਡੀ ਵੱਡੀ ਅਜ਼ਮਤ ਦੇ ਮਾਲਕ ਹੋ। ਸੱਚੇ ਪਾਤਸ਼ਾਹ, ਤੁਸੀਂ ਦੱਸੋ ਮੈਂ ਕਿਹੜੇ ਰਾਹ ਤੇ ਤੁਰਾਂ? ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਹਮਣੇ ਬਹਾਇਆ। ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਹੰਕਾਰ ਛੱਡ, ਈਰਖਾ ਛੱਡ, ਇਹ ਉਸ ਨਿਰੰਕਾਰ ਦੀ ਬਣਾਈ ਹੋਈ ਕੁਦਰਤ ਤੇ ਆਪਣਾ ਦਾਅਵਾ ਕਰਨਾ ਛੱਡ। ਪਾਣੀ ਨਿਰੰਕਾਰ ਦਾ, ਪਹਾੜ ਨਿਰੰਕਾਰ ਦੇ, ਅਸੀਂ ਨਿਰੰਕਾਰ ਦੇ, ਉਹ ਤੂੰ ਪਾਣੀ ਦਾ ਹੀ ਮਾਣ ਕਰੀ ਜਾਂਦਾ। ਐਸੀ ਸੋਝੀ ਦਿੱਤੀ, ਐਸਾ ਗਿਆਨ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਨਿਗਾਹਾਂ ਭਰ ਕੇ ਤੱਕਿਆ ਨਾ ਬਲੀ ਕੰਧਾਰੀ ਵੱਲ, ਸਾਧ ਸੰਗਤ ਜੀ, ਮਾਣ ਮੂਣ ਤਾਂ ਇੱਕ ਪਾਸੇ, ਬਲੀ ਕੰਧਾਰੀ ਗੁਰੂ ਨਾਨਕ ਦੇ ਚਰਨਾਂ ਤੇ ਢਹਿ ਪਿਆ, ਸਿਜਦਾ ਕਰਤਾ। ਜਦੋਂ ਮੱਥਾ ਟੇਕਿਆ ਤੇ ਬਲੀ ਕੰਧਾਰੀ ਆਪ ਮੁਹਾਰੇ ਮੂੰਹ ਚੋਂ ਬੋਲਦਾ ਹੈ, ਕਹਿੰਦਾ, ਭਾਈ ਮਰਦਾਨੇ ਨੇ ਦੱਸਿਆ ਸੀ ਮੈਨੂੰ। ਐ ਦੁਨੀਆ ਦੇ ਲੋਕੋ, ਭਾਈ ਮਰਦਾਨੇ ਨੇ ਬੋਲਿਆ ਸੀ, ਜਿਹੜਾ ਮੇਰੇ ਗੁਰੂ ਨਾਨਕ ਦੇ ਇੱਕ ਵਾਰੀ ਦਰਸ਼ਨ ਕਰਦਾ, ਭੁੱਖਾਂ ਲਹਿੰਦੀਆਂ ਨੇ। ਕਹਿੰਦਾ, ਕੱਲੀਆਂ ਭੁੱਖਾਂ ਨਹੀਂ ਲਹਿੰਦੀਆਂ। ਬਲੀ ਕੰਧਾਰੀ ਕਹਿੰਦਾ, ਜਿਹਨੂੰ ਗੁਰੂ ਨਾਨਕ ਦੇ ਦਰਸ਼ਨ ਹੋ ਗਏ ਨਾ, ਸਾਧ ਸੰਗਤ ਜੀ, ਪੜ੍ਹਿਓ ਪਿਆਰ ਨਾਲ, ਰੋਜ਼ ਜਪਜੀ ਸਾਹਿਬ 'ਚ ਆਪਾਂ ਪੜ੍ਹਦੇ ਹੀ ਆਂ, ਜਿਨ ਕੋ ਨਦਰ ਕਰਮ ਤਿਨ ਕਾ, ਨਾਨਕ ਨਦਰੀ ਨਜ਼ਰਾਂ ਹੀ ਨੇ।
ਨਦਰ ਨਿਹਾਲ।
ਗੁਰੂ ਨਾਨਕ ਦੀਆਂ ਜਿਹਦੇ ਤੇ ਨਜ਼ਰਾਂ ਪੈ ਗਈਆਂ, ਸਾਧ ਸੰਗਤ ਜੀ, ਜੀਵਨ ਸਵਰਗ ਬਣ ਜਾਂਦਾ। ਇਹ ਨਜ਼ਰ ਹੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੀ। ਬੰਦਿਓ ਕਰੇ ਖੁਦਾ ਨਜ਼ਰ ਗੁਰੂ ਨਾਨਕ ਦੀ, ਬੰਦਿਓ ਕਰੇ ਖੁਦਾ ਨਜ਼ਰ ਗੁਰੂ ਨਾਨਕ ਦੀ।